ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਦਿਨ ਹੈਗਾ ਜੀ ਵੀਰਵਾਰ ਦਾ ਤੇ ਟਾਈਮ ਜਿਹੜਾ ਮਾਰਨਿੰਗ ਦਾ 8 ਵੱਜ ਗਏ ਨੇ। ਤੇ ਮੌਸਮ ਦਾ ਹਾਲ ਤੁਸੀਂ ਦੇਖ ਹੀ ਲਿਆ ਜੀ ਪਹਿਲਾਂ, ਕਿੰਨਾ ਜ਼ਿਆਦਾ ਖਰਾਬ ਹੋ ਰੱਖਿਆ ਮੌਸਮ, ਧੁੰਦ ਬਹੁਤ ਜ਼ਿਆਦਾ ਹੈ ਤੇ ਅੱਜ ਠੰਡ ਵੀ ਬਹੁਤ ਜ਼ਿਆਦਾ ਸੀਗੀ। ਤੇ ਹਾਂਜੀ, ਆਪਾਂ ਲੱਗੇ ਸੀ ਇੱਥੇ ਚਾਹ ਬਣਾਉਣ ਤੇ ਚਾਹ ਦੇ ਨਾਲ ਨਾਲ ਆਪਾਂ ਅੱਜ ਬਣਾਵਾਂਗੇ ਜੀ ਪਾਲਕ ਵਾਲੇ ਪਕੌੜੇ। ਤੇ ਮੈਂ ਹੁਣ ਇੱਧਰ ਚਾਹ ਰੱਖ ਦਿੱਤੀ ਆ ਤੇ ਆਪਾਂ ਸਾਰੀ ਜਿਹੜੀ ਤਿਆਰੀ ਉਹ ਵੀ ਕਰ ਲਈ ਸੀ। ਤੇ ਪਾਲਕ ਤਾਂ ਕੱਲ੍ਹ ਸ਼ਾਮੀ ਹੀ ਲੈ ਆਂਦੀ ਸੀਗੀ ਤੇ ਧੋ ਕੇ ਆਪਾਂ ਰੱਖ ਲਈ ਸੀਗੀ ਤੇ ਕੱਟ ਵੀ ਲਈ ਹੈ ਪਾਲਕ ਹੁਣ ਮੈਂ। ਤੇ ਆਲੂ ਉਬਾਲ ਲਏ ਸੀਗੇ ਜੀ ਤੇ ਉਧਰ ਨਾਲ ਆਪਾਂ ਰੱਖਤੀ ਕੜਾਹੀ ਕਿ ਇੱਧਰ ਆਪਣੀ ਜਦ ਤੱਕ ਚਾਹ ਬਣੂਗੀ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਕਰ ਲੈਂਦੇ ਹਾਂ ਤੇ ਉਧਰ ਨਾਲ ਦੀ ਨਾਲ ਜਿਹੜਾ ਤੇਲ ਸੀਗਾ ਉਹ ਗਰਮ ਹੋ ਜਾਊਗਾ। ਤੇ ਹੁਣ ਤਾਂ ਚਾਹ ਬਣਾਉਣ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ ਕਿਉਂਕਿ ਪਾਣੀ ਠੰਡਾ ਹੁੰਦਾ ਤੇ ਜ਼ਿਆਦਾ ਟਾਈਮ ਲੱਗਦਾ। ਤੇ ਆਪਾਂ ਇੱਧਰ ਚਾਹ ਵੀ ਰੱਖ ਦਿੱਤੀ ਹੈ ਬਣਨ ਵਾਸਤੇ। ਤੇ ਇਸ ਟਾਈਮ ਹਾਂਜੀ, ਤੇ ਇਸ ਟਾਈਮ ਫਿਰ ਮੈਂ ਜਾਣੀ ਕਿ ਅਰਸ਼ਨੂਰ ਮੈਨੂੰ ਕਹਿ ਰਿਹਾ ਸੀਗਾ ਵੀ ਮੰਮਾ ਤੁਸੀਂ ਬ੍ਰੈਡ ਪਕੌੜੇ ਬਣਾ ਦਿਓ ਤੇ ਵੀ ਰੋਟੀ ਨਾ ਬਣਾਇਓ ਜੀ ਅੱਜ ਸਵੇਰ ਦੀ, ਤੇ ਅਸੀਂ ਬ੍ਰੈਡ ਪਕੌੜੇ ਖਾ ਲੈਂਦੇ ਹਾਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਬਣਾ ਲੈਂਦੇ ਹਾਂ। ਵੈਸੇ ਜਿਹੜੀ ਪਾਲਕ ਲਿਆਂਦੀ ਸੀ ਉਹ ਤਾਂ ਭੁਰਜੀ ਬਣਾਉਣ ਵਾਸਤੇ ਹੀ ਲਿਆਂਦੀ ਸੀ। ਮੈਂ ਕਿਹਾ ਚਲੋ ਪਾਲਕ ਤੇ ਵਿੱਚ ਥੋੜ੍ਹੀ ਜਿਹੀ ਮੇਥੀ ਵਗੈਰਾ ਪਾ ਕੇ ਆਪਾਂ ਸਬਜ਼ੀ ਬਣਾਵਾਂਗੇ, ਤੇ ਪਰ ਉਹ ਕਹਿੰਦਾ ਵੀ ਨਹੀਂ, ਪਕੌੜੇ ਬਣਾਉਣੇ ਆ। ਤੇ ਫਿਰ ਆਪਾਂ ਕੁਛ ਪਾਲਕ ਪਾ ਲਈ ਸੀ ਪਕੌੜਿਆਂ ਵਾਸਤੇ, ਬਾਕੀ ਜਿਹੜੀ ਬਚ ਗਈ ਉਹ ਸ਼ਾਮ ਨੂੰ ਆਪਾਂ ਭੁਰਜੀ ਬਣਾ ਲਾਂਗੇ। ਤੇ ਲਓ ਜੀ, ਹੁਣ ਆਪਾਂ ਬੇਸਣ ਵੀ ਛਾਣ ਕੇ ਰੱਖ ਲਿਆ ਸੀਗਾ, ਪਾਲਕ ਵਗੈਰਾ ਕੱਟ ਕੇ ਰੱਖ ਲਈ ਸੀ। ਆਪਾਂ ਹੁਣ ਸਾਰੇ ਇਹਦੇ ਵਿੱਚ ਕਰ ਦਿੰਦੇ ਹਾਂ ਜੀ ਮਸਾਲੇ ਐਡ, ਨਮਕ, ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਜਿਹੜਾ ਗਰਮ ਮਸਾਲਾ ਹੈਗਾ ਜੀ ਉਹ ਜੀਰਾ ਤੇ ਜਮੈਣ ਤੇ ਆਪਾਂ ਉਹਨਾਂ ਨੂੰ ਭੁੰਨ ਕੇ ਤੇ ਪੀਸ ਕੇ ਰੱਖ ਲੈਂਦੇ ਹੁੰਦੇ ਹਾਂ। ਥੋੜ੍ਹਾ ਜਿਹਾ ਧਨੀਆ, ਤੇ ਹਾਲੇ ਇੱਥੇ ਮੇਰੇ ਕੋਲੇ ਸਾਬਤ ਧਨੀਆ ਹੈ ਨਹੀਂ ਸੀਗਾ, ਵੈਸੇ ਥੋੜ੍ਹਾ ਜਿਹਾ ਸਾਬਤ ਧਨੀਆ ਵੀ ਪਾ ਲੈਂਦੇ ਆਪਾਂ ਤਾਂ ਉਹਦੇ ਨਾਲ ਟੇਸਟ ਹੋਰ ਵੀ ਵਧੀਆ ਆਉਣਾ ਸੀਗਾ। ਪਰ ਜਿਵੇਂ ਜਿਹੜਾ ਆਪਾਂ ਮਸਾਲਾ ਪਾਇਆ ਜੀ ਉਹਦੇ ਵਿੱਚ ਭੁੰਨਿਆ ਹੋਇਆ ਜਿਹੜਾ ਗ੍ਰਾਈਂਡ ਕੀਤਾ ਹੋਇਆ ਧਨੀਆ ਤਾਂ ਹੈਗਾ, ਤੇ ਪਰ ਉਹਦੇ ਵਿੱਚ ਯਾਨੀ ਕਿ ਸਾਬਤ ਧਨੀਆ ਨਹੀਂ ਸੀਗਾ ਮੇਰੇ ਕੋਲ ਇੱਥੇ ਘਰੇ, ਤੇ ਫਿਰ ਮੈਂ ਨਹੀਂ ਪਾਇਆ ਉਹ। ਤੇ ਆਪਾਂ ਹੁਣ ਸਾਰੀਆਂ ਚੀਜ਼ਾਂ ਮਿਕਸ ਕਰਕੇ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਲਗਾ ਕੇ ਯਾਨੀ ਕਿ ਹੈ ਨਾ ਇਹਦਾ ਪੇਸਟ ਜਿਹੜਾ ਬਣਾ ਲਿਆ। ਤੇ ਇੱਧਰ ਆਪਣਾ ਜਿਹੜਾ ਤੇਲ ਆ ਉਹ ਵੀ ਪੂਰਾ ਗਰਮ ਹੋ ਚੁੱਕਿਆ ਤੇ ਆਪਾਂ ਜਿਹੜੀ ਚਾਹ ਸੀ ਉਹਨੂੰ ਵੀ ਉਬਾਲ ਆ ਗਿਆ, ਯਾਨੀ ਕਿ ਚਾਹ ਵੀ ਆਪਣੀ ਪੱਕ ਰਹੀ ਆ, ਰਿੱਝ ਗਈ ਚਾਹ ਵੀ। ਤੇ ਗੈਸ ਮੈਂ ਸਲੋ ਕਰਤਾ ਸੀਗਾ ਕਿ ਚਾਹ ਥੋੜ੍ਹਾ ਜਿਹਾ ਰਿੱਝ ਜੇ, ਕੜ੍ਹ ਜੇ ਚੰਗੀ ਤਰ੍ਹਾਂ, ਫਿਰ ਜ਼ਿਆਦਾ ਸਵਾਦ ਲੱਗਦੀ ਹੈ। ਤੇ ਚਾਹ ਦੇ ਵਿੱਚ ਆਪਾਂ ਸ਼ੱਕਰ ਪਾਉਂਦੇ ਹੁੰਦੇ ਹਾਂ ਜੀ ਹੁਣ ਥੋੜ੍ਹੀ ਜਿਹੀ, ਤੇ ਸ਼ੱਕਰ ਦੇ ਨਾਲ ਚਾਹ ਦਾ ਕਲਰ ਵੀ ਵਧੀਆ ਆਉਂਦਾ ਹੈ ਤੇ ਟੇਸਟ ਵੀ ਵਧੀਆ ਆਉਂਦਾ। ਗੁੜ ਵੀ ਪਾ ਲੈਂਦੇ ਹਾਂ, ਪਰ ਮੈਂ ਸ਼ੱਕਰ ਹੀ ਪਾਉਂਦੀ ਹੁੰਦੀ ਹਾਂ ਜੀ ਚਾਹ ਦੇ ਵਿੱਚ। ਗੁੜ ਵੀ ਪਾ ਲੈਂਦੀ ਹਾਂ, ਪਰ ਜੇ ਗੁੜ ਨਾ ਹੋਵੇ ਫਿਰ ਸ਼ੱਕਰ ਪਾ ਲੈਂਦੀ ਹਾਂ। ਪਰ ਇਸ ਵਾਰੀ ਤਾਂ ਮੈਂ ਸ਼ੱਕਰ ਹੀ ਮੰਗਵਾਈ ਸੀ ਚਾਹ ਦੇ ਵਾਸਤੇ। ਅਤੇ ਬਾਕੀ ਗੁੜ ਤਾਂ ਚਲੋ ਆਉਂਦਾ ਹੀ ਹੁੰਦਾ ਵੀ ਪਸ਼ੂਆਂ ਵਾਸਤੇ ਘਰੇ ਆਉਂਦੇ ਰਹਿੰਦਾ, ਕਿਉਂਕਿ ਸਰਦੀ ਦੇ ਵਿੱਚ ਆਪਾਂ ਪਸ਼ੂਆਂ ਨੂੰ ਗੁੜ ਵੀ ਥੋੜ੍ਹਾ ਥੋੜ੍ਹਾ ਚਾਰਦੇ ਰਹਿੰਦੇ ਹਾਂ, ਕਿਉਂਕਿ ਜੇ ਆਪਾਂ ਗੁੜ ਚਾਰਦੇ ਰਹੀਏ ਮੱਝਾਂ ਨੂੰ ਤਾਂ ਉਹਦੇ ਨਾਲ ਜਿੱਦਾਂ ਫੈਂਟ ਵਗੈਰਾ ਵੀ ਠੀਕ ਆਉਂਦੀ ਹੈ ਅਤੇ ਹੈ ਨਾ ਠੰਡ ਤੋਂ ਵੀ ਚਲ ਪਸ਼ੂ ਨੂੰ ਥੋੜ੍ਹੀ ਬਹੁਤੀ ਰਾਹਤ ਮਿਲਦੀ ਹੈ, ਕਿਉਂਕਿ ਅੱਜ ਕਿੰਨੀ ਠੰਡ ਹੈ ਨਾ, ਆਪਾਂ ਤਾਂ ਰਜਾਈਆਂ 'ਚ ਵੜ ਕੇ ਬੈਠ ਜਾਂਦੇ ਹਾਂ ਅਤੇ ਪਰ ਪਸ਼ੂਆਂ ਨੂੰ ਵਿਚਾਰਿਆਂ ਨੂੰ ਕਿੰਨਾ ਔਖਾ ਹੁੰਦਾ ਹੈ ਨਾ। ਵੈਸੇ ਤਾਂ ਪੂਰੀ ਕੇਅਰ ਕਰੀਦੀ ਆ ਆਪਦੇ ਵੱਲੋਂ ਵੀ ਇਹਨਾਂ ਨੂੰ ਵਧੀਆ ਰੱਖੀਏ ਆਪਾਂ, ਠੰਡ ਨਾ ਲੱਗਣ ਦੇਈਏ ਹੈ ਨਾ, ਅਤੇ ਪਾਣੀ ਵੀ ਨਿੱਘਾ ਪਿਆਉਂਦੇ ਹਾਂ ਟਾਈਮ ਸਿਰ ਹੈ ਨਾ, ਵੀ ਨੀਚੋਂ ਵੀ ਆਪਾਂ ਬਿਲਕੁਲ ਵੀ ਗਿੱਲਾ ਨਹੀਂ ਰਹਿਣ ਦਿੱਤਾ ਕਦੇ ਵਿਚਾਰੀਆਂ ਦੇ ਥੱਲੋਂ, ਪੂਰਾ ਧਿਆਨ ਰੱਖੀਦਾ। ਅਤੇ ਆਪਾਂ ਇੱਧਰ ਜਿਹੜੇ ਪਕੌੜੇ ਸੀ ਉਹ ਵੀ ਬਣਾ ਲਏ ਲਈ, ਹੁਣ ਇਹ ਪੱਕ ਗਏ ਨੇ, ਆਪਾਂ ਇਹਨੂੰ ਕੱਢ ਦਿੰਦੇ ਹਾਂ ਜੀ। ਅਤੇ ਆਪਾਂ ਇਸੇ ਤਰ੍ਹਾਂ ਸਾਰੇ ਪਕੌੜੇ ਜਿਹੜੇ ਬਣਾ ਲੈਂਦੇ ਪਹਿਲਾਂ ਪਾਲਕ ਵਾਲੇ। ਅਤੇ ਪਕੌੜੇ ਇੱਥੇ ਮੈਂ ਪਾਲਕ ਵਾਲੇ ਬਣਾ ਲਏ ਸੀਗੇ, ਵਧੀਆ ਬਣ ਗਏ ਸੀਗੇ। ਅਤੇ ਮੈਂ ਇਹਨਾਂ ਨੂੰ ਨੂਰ ਨੂੰ ਅਤੇ ਹਸਬੈਂਡ ਨੂੰ ਕਹਿ ਰਹੀ ਸੀ ਕਿ ਤੁਸੀਂ ਨਾਲੋਂ ਨਾਲ ਖਾ ਲਓ ਗਰਮ ਗਰਮ, ਅਤੇ ਨਹੀਂ ਤਾਂ ਫਿਰ ਚਾਹ ਵੀ ਠੰਡੀ ਹੋ ਜਾਣੀ ਸੀਗੀ। ਮੈਂ ਕਿਹਾ ਤੁਸੀਂ ਖਾ ਲਓ, ਕਿਉਂਕਿ ਜਦੋਂ ਤੁਸੀਂ ਚਾਹ ਨੂੰ ਦੁਬਾਰਾ ਤੋਂ ਗਰਮ ਕਰਦੇ ਹਾਂ ਤਾਂ ਫਿਰ ਉਹ ਟੇਸਟ ਨਹੀਂ ਆਉਂਦਾ ਜੀ ਚਾਹ ਦਾ। ਮੈਂ ਕਿਹਾ ਤੁਸੀਂ ਹੁਣ ਗਰਮ ਗਰਮ ਖਾ ਲਓ ਹੈ ਨਾ। ਅਤੇ ਉਸ ਤੋਂ ਬਾਅਦ ਅਰਸ਼ ਨਾਲ ਬਣਾਉਣੇ ਸੀ ਬ੍ਰੈਡ, ਅਤੇ ਅਰਸ਼ਨੂਰ ਲੈਣ ਗਿਆ ਸੀ ਦੁਕਾਨ 'ਤੇ ਬ੍ਰੈਡ, ਅਤੇ ਉਹਨੂੰ ਬ੍ਰੈਡ ਮਿਲੇ ਨਹੀਂ ਹੈਗੇ। ਦੋਨੋਂ ਦੁਕਾਨਾਂ 'ਤੇ ਪੁੱਛਿਆ, ਕਹਿੰਦਾ ਮੰਮਾ ਬ੍ਰੈਡ ਤਾਂ ਮਿਲੇ ਨਹੀਂ। ਫਿਰ ਉਹ ਲੈ ਕੇ ਆ ਗਿਆ ਜੀ ਡਬਲ ਰੋਟੀ ਕਹਿੰਦੇ ਨੇ ਇਹਨੂੰ, ਅਤੇ ਉਹ ਲੈ ਕੇ ਆ ਗਿਆ ਹੈ ਨਾ। ਮੈਨੂੰ ਕਹਿੰਦਾ ਕਿ, ਮੈਂ ਕਿਹਾ ਵੀ ਫਿਰ ਇਹਦਾ ਮੈਂ ਕੀ ਕਰਾਂ? ਕਹਿੰਦਾ ਵੀ ਤੁਸੀਂ ਐਂ ਕਰਿਓ, ਮੈਨੂੰ ਇੱਕ ਕੁਲਚਾ ਬਣਾ ਦਿਓ ਨਾਲ। ਮੈਂ ਕਿਹਾ ਚਨੇ ਤਾਂ ਉਬਾਲੇ ਨਹੀਂ ਹੈਗੇ। ਕਹਿੰਦਾ ਤੁਸੀਂ ਇਸ ਤਰ੍ਹਾਂ ਹੀ ਬਣਾ ਦਿਓ। ਫਿਰ ਆਪਾਂ ਕੀ ਕੀਤਾ ਜੀ, ਜਿਹੜੇ ਉਬਲੇ ਹੋਏ ਆਲੂ ਸੀਗੇ ਵਿੱਚ ਉਹ ਕੱਟ ਲਏ ਬਰੀਕ ਬਰੀਕ, ਟਮਾਟਰ ਕੱਟ ਲਿਆ ਜੀ, ਅਤੇ ਥੋੜ੍ਹਾ ਜਿਹਾ ਵਿੱਚ ਜਿਵੇਂ ਧਨੀਆ ਵਗੈਰਾ ਪਾ ਲਿਆ ਆਪਾਂ, ਅਤੇ ਪਿਆਜ਼ ਪਾ ਲਿਆ, ਇੱਕ ਹਰੀ ਮਿਰਚ ਪਾਤੀ ਥੋੜ੍ਹੀ ਜਿਹੀ, ਅਤੇ ਇਹਨਾਂ ਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਚਾਟ ਮਸਾਲਾ ਅਤੇ ਨਮਕ ਮਿਰਚ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਈ ਸੀ। ਸਾਰੀਆਂ ਚੀਜ਼ਾਂ ਨੂੰ ਕਰਕੇ ਮਿਕਸ, ਅਤੇ ਆਪਾਂ ਹੁਣ ਜਾਣੀ ਕਿ ਜਿਹੜੀ ਡਬਲ ਰੋਟੀ ਆ ਉਹਨੂੰ ਕਰ ਲੈਂਦੇ ਹਾਂ ਜੀ ਗਰਮ ਘਿਓ ਲਾ ਕੇ। ਇਹਨੂੰ ਬਚਾ ਲਓ ਇਸ ਤਰ੍ਹਾਂ, ਜਾਣੀ ਕਿ ਇਹਨੂੰ ਕੱਟ ਲਿਆ ਸੀਗਾ ਮੈਂ, ਅਤੇ ਇਹਨੂੰ ਘਿਓ ਲਾ ਕੇ ਅਤੇ ਆਪਾਂ ਤਵੇ 'ਤੇ ਗਰਮ ਕਰਕੇ ਬਸ, ਅਤੇ ਬਾਕੀ ਆਪਾਂ ਜਿਹੜੀ ਇਹ ਸਟਫਿੰਗ ਬਣਾਈ ਆ ਇਹਦੇ ਵਿੱਚ ਭਰ ਦਿੰਦੇ ਹਾਂ ਜੀ। ਭਰ ਕੇ ਇਹਨੂੰ ਦੁਬਾਰਾ ਫਿਰ ਘੀ ਲਾ ਕੇ ਗਰਮ ਕਰ ਦਾਂਗੇ, ਅਤੇ ਇਹਨੂੰ ਆਪਾਂ ਬਣਾ ਦਿੰਦੇ ਹਾਂ ਅਰਸ਼ਨੂਰ ਵਾਸਤੇ ਕੁਲਚਾ, ਕਿਉਂਕਿ ਉਹਦੀ ਰੀਝ ਅਧੂਰੀ ਰਹਿ ਗਈ, ਕਿਉਂਕਿ ਉਹਨੂੰ ਇਸ ਤਰ੍ਹਾਂ ਸੀ, ਡਿਮਾਂਡ ਉਹਦੀ ਸੀਗੀ ਵੀ ਨਾਲ ਤੁਸੀਂ ਬ੍ਰੈਡ ਬਣਾ ਕੇ ਦਿਆ ਜੇ, ਪਰ ਬ੍ਰੈਡ ਮਿਲੇ ਨਹੀਂ ਹੈਗੇ ਜੀ ਫਿਰ। ਵੈਸੇ ਅੱਗੇ ਤਾਂ ਮਿਲ ਜਾਂਦੇ ਆ, ਪਰ ਹੁਣ ਠੰਡ ਕਰਕੇ ਨਹੀਂ ਲੈ ਕੇ ਆਉਂਦੇ ਦੁਕਾਨਾਂ ਵਾਲੇ, ਕਿਉਂਕਿ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਘੱਟ ਵਿਕਦੇ ਸੀਗੇ, ਕਿਉਂਕਿ ਸਰਦੀ ਹੋ ਗਈ, ਫਿਰ ਸਰਦੀ ਦੇ ਵਿੱਚ ਜਾਣੀ ਕਿ ਉਹ ਉਸ ਤਰ੍ਹਾਂ ਜਿਵੇਂ ਆਕੜ 'ਚ ਜਾਂਦੇ ਨੇ ਬ੍ਰੈਡ ਵੀ ਹੈ ਨਾ, ਅਤੇ ਫਿਰ ਤਾਂ ਕਰਕੇ ਘੱਟ ਵਿਕਦੇ ਨੇ, ਲੈ ਕੇ ਨਹੀਂ ਆਉਂਦੇ। ਅਤੇ ਫਿਰ ਡਬਲ ਰੋਟੀ ਮਿਲ ਗਈ, ਅਤੇ ਫਿਰ ਮੈਂ ਕਿਹਾ ਚੱਲ ਕੋਈ ਨਾ, ਕਹਿੰਦਾ ਵੀ ਮੈਨੂੰ ਕੁਲਚਾ ਬਣਾ ਦਿਓ ਫਿਰ, ਮੈਂ ਕਿਹਾ ਚੱਲ ਕੁਲਚਾ ਬਣਾ ਦਿੰਦੀ ਹਾਂ। ਅਤੇ ਆਪਾਂ ਉਹਦੇ ਵਾਸਤੇ ਹੀ ਬਣਾਵਾਂਗੇ ਜੀ ਇੱਕ, ਕਿਉਂਕਿ ਉਹਦੇ ਡੈਡੀ ਨੇ ਵੀ ਨਹੀਂ ਖਾਣੀ ਹੈਗੀ।
ਤੇ ਮੈਨੂੰ ਵਾਇਸ ਓਵਰ ਕਰਦੀ ਕਰਦੀ ਨੂੰ ਵਿੱਚ ਤਾਂ ਰੋਕਣੀ ਪੈ ਗਈ ਜੀ, ਕਿਉਂਕਿ ਲਾਈਟ ਬੰਦ ਸੀ। ਵੈਸੇ ਤਾਂ ਚਲੋ ਇੱਥੇ ਤਾਂ ਚੱਲ ਹੀ ਰਿਹਾ ਸੀਗਾ, ਬਟ ਜਦੋਂ ਇਨਵੇਟਰ ਫਿਰ ਉਹ ਅਲਾਰਮ ਜਿਹਾ ਵਜਾਉਣ ਲੱਗ ਜਾਂਦਾ, ਫਿਰ ਉਹਦੀ ਆਵਾਜ਼ ਆਉਣੀ ਸੀ ਵਿੱਚ, ਤਾਂ ਕਰਕੇ ਮੈਂ ਰੁਕ ਗਈ ਸੀ ਜੀ। ਤੇ ਹਾਂਜੀ, ਲਓ ਜੀ, ਆਪਾਂ ਹੁਣ ਇਹਨੂੰ ਗਰਮ ਕਰਕੇ ਚੰਗੀ ਤਰ੍ਹਾਂ, ਤੇ ਨੂਰ ਨੂੰ ਆਪਾਂ ਬਣਾ ਕੇ ਦੇਤਾ ਸੀ ਕੁਲਚਾ। ਉਸ ਤੋਂ ਬਾਅਦ ਆਪਾਂ ਚਾਹ ਪਾਣੀ ਪੀ ਕੇ, ਤੇ ਫਿਰ ਤੁਹਾਨੂੰ ਪਤਾ ਹੈ ਜਦੋਂ ਆਪਾਂ ਇਸ ਤਰ੍ਹਾਂ ਹਨਾ ਕੋਈ ਵੀ ਚੀਜ਼ ਬਣਾਉਂਦੇ ਆ ਤਾਂ ਬਹੁਤ ਜ਼ਿਆਦਾ ਖਲਾਰਾ, ਇੰਨਾ ਜ਼ਿਆਦਾ ਖਲਾਰਾ ਪੈ ਗਿਆ ਸੀ ਰਸੋਈ ਦੇ ਵਿੱਚ, ਤੇ ਭਾਂਡੇ ਵੀ ਬਹੁਤ ਜ਼ਿਆਦਾ ਹੋ ਗਏ। ਤੇ ਮੈਂ ਲੱਗ ਗਈ ਹੁਣ ਝਾੜੂ ਕੱਢਣ। ਮੈਂ ਕਿਹਾ ਪਹਿਲਾਂ ਮੈਂ ਝਾੜੂ ਲਗਾਵਾਂ। ਤੇ ਟਾਈਮ ਇੱਥੇ ਮੈਨੂੰ ਲੱਗਦਾ ਹੋ ਗਿਆ ਸੀ ਜੀ 10:30, 11 ਵਜੇ ਦਾ ਟਾਈਮ ਹੋ ਗਿਆ ਸੀਗਾ। ਤੇ ਅੱਜ ਤਾਂ ਨਾ ਸੱਚੀਓ ਬਾਹਲੀ ਠੰਡ ਸੀਗੀ, ਯਾਨੀ ਕਿ ਪਤਾ ਹੀ ਨਹੀਂ ਲੱਗ ਰਿਹਾ, ਦਿਨ ਚੜ੍ਹਦੇ ਛਿਪਦੇ ਦਾ ਤਾਂ ਪਤਾ ਹੀ ਨਹੀਂ ਲੱਗਦਾ, ਟਾਈਮ ਦੇਖ ਲਓ ਤਾਂ ਪਤਾ ਲੱਗਦਾ ਹਨਾ ਵੀ ਹੁਣ ਦੁਪਹਿਰ ਦਾ ਟਾਈਮ ਆ ਜਾਂ ਹੁਣ ਸ਼ਾਮ ਦਾ ਟਾਈਮ ਆ ਜਾਂ ਸਵੇਰ ਦਾ ਟਾਈਮ ਆ। ਤੇ ਉਸ ਤਰ੍ਹਾਂ ਤਾਂ ਬਾਹਲਾ ਬੁਰਾ ਹਾਲ ਹੋਇਆ ਪਿਆ ਅੱਜ ਤਾਂ, ਬਿਲਕੁਲ ਵੀ ਦਿਨ ਭੋਰਾ ਵੀ ਨਹੀਂ ਲੱਗਾ ਤੇ ਸਾਰਾ ਦਿਨ ਇਸ ਤਰ੍ਹਾਂ ਹੀ ਧੁੰਦ ਰਹੀ। ਤੇ ਆਪਾਂ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਤੇ ਹੁਣ ਮੈਂ ਲੱਗ ਗਈ ਸੀ ਇੱਥੇ ਝਾੜੂ ਕੱਢਣ। ਤੇ ਮੱਝਾਂ ਨੂੰ ਵੱਲੋਂ ਮੈਂ ਕੰਮ ਜਿਹੜਾ ਨਿਬੇੜਿਆ ਹੀ ਸੀਗੀ, ਯਾਨੀ ਕਿ ਮੱਝਾਂ ਨੂੰ ਪਾਣੀ ਪਿਆ ਕੇ ਉੱਧਰੋਂ ਨੀਚੋਂ ਸਾਫ਼ ਸਫਾਈ ਕਰਕੇ ਦੁਬਾਰਾ ਸੁੱਕ ਵਗੈਰਾ ਪਾ ਕੇ ਯਾਨੀ ਕਿ ਉੱਧਰੋਂ। ਤੇ ਪਸ਼ੂ ਵੀ ਵਿਚਾਰੇ ਸੱਚੀਓ ਅੱਕੇ ਪਏ ਨੇ, ਅੰਦਰ ਹੀ 3-4 ਦਿਨ ਹੋ ਗਏ ਜੀ ਅੰਦਰ ਹੀ ਖੜ੍ਹੇ ਨੇ, ਕਿਉਂਕਿ ਕੱਲ੍ਹ ਪਰਸੋਂ ਦੇ ਤਾਂ ਬਿਲਕੁਲ ਵੀ ਬਾਹਰ ਨਹੀਂ ਕੱਢੇ। ਅੱਗੇ ਤਾਂ 10 ਮਿੰਟ ਬਾਹਰ ਕੱਢ ਦਿੰਦੇ ਸੀਗੇ, ਤੇ ਕੱਲ੍ਹ ਪਰਸੋਂ ਦੀ, ਕੱਲ੍ਹ ਦੀ ਜ਼ਿਆਦਾ ਥੋੜ੍ਹੀ ਜਿਹੀ ਠੰਡ ਹੋ ਰੱਖੀ ਆ ਕੱਲ੍ਹ, ਤੇ ਅੱਜ ਤਾਂ ਉਸ ਤੋਂ ਵੀ ਜ਼ਿਆਦਾ ਠੰਡ ਆ। ਤਾਂ ਕਰਕੇ ਜੇ ਥੋੜ੍ਹਾ ਬਹੁਤਾ ਜਿਵੇਂ ਫਰਕ ਹੋਵੇ ਫਿਰ ਤਾਂ ਚਲੋ ਆਪਾਂ ਵਿਚਾਰੀਆਂ ਨੂੰ ਬਾਹਰ ਕੱਢ ਦਈਏ, ਨਹੀਂ ਤਾਂ ਫਿਰ ਔਖਾ ਹੋ ਜਾਂਦਾ ਵੀ ਠੰਡ ਦੇ ਵਿੱਚ ਹਨਾ। ਫਿਰ ਪਸ਼ੂ ਨਹੀਂ ਕਹਿਣਾ ਵੀ ਜੇ ਧੁੱਪ ਲੱਗੀ ਹੋਵੇ ਫਿਰ ਪਸ਼ੂ ਨੂੰ ਵੀ ਹਨਾ ਬਾਹਰ ਬੈਠਣਾ ਸੌਖਾ ਹੋ ਜਾਂਦਾ। ਫਿਰ ਅੰਦਰ ਨਿੱਘੇ ਖੜ੍ਹੇ ਸੀ, ਫਿਰ ਮੈਂ ਅੰਦਰ ਹੀ ਯਾਨੀ ਕਿ ਉਸੇ ਤਰ੍ਹਾਂ ਉਹਨਾਂ ਨੂੰ ਪਾਣੀ ਪੂਣੀ ਪਿਆ ਕੇ ਤੇ ਸੁੱਕ ਵਗੈਰਾ ਪਾ ਕੇ ਦੁਬਾਰਾ ਯਾਨੀ ਕਿ ਉਹਨਾਂ ਦਾ ਪੱਲੜ ਵਗੈਰਾ ਫਿਰ ਲਾ ਤਾ। ਤੇ ਉਸ ਤੋਂ ਬਾਅਦ ਆਪਾਂ ਸਾਰੀ ਯਾਨੀ ਕਿ ਇੱਥੇ ਆਪਦੀ ਕਲੀਨਿੰਗ ਕੀਤੀ, ਸਾਰੇ ਭਾਂਡੇ ਵਗੈਰਾ ਮੈਂ ਇਕੱਠੇ ਕਰਤੇ, ਸਾਫ਼ ਕਰਨ ਵਾਲੇ ਨੇ ਹਲੇ, ਸਾਰੇ ਭਾਂਡੇ ਵਗੈਰਾ ਇਕੱਠੇ ਕਰਤੇ। ਉੱਧਰ ਪਾਣੀ ਆਪਾਂ ਧਰਤਾ ਸੀਗਾ ਗਰਮ, ਪਾਣੀ ਗਰਮ ਹੋ ਜਾਊਗਾ, ਉਸ ਤੋਂ ਬਾਅਦ ਮੈਂ ਉਸ ਪਾਣੀ ਨਾਲ ਭਾਂਡੇ ਵਗੈਰਾ ਸਾਫ਼ ਕਰ ਲੂੰਗੀ, ਕਿਉਂਕਿ ਭਾਂਡੇ ਵੀ ਠੰਡੇ ਪਾਣੀ ਦੇ ਨਾਲ ਨਹੀਂ ਧੋਤੇ ਜਾਂਦੇ ਹਨਾ। ਵੈਸੇ ਤਾਂ ਚਲੋ ਮੋਟਰ ਛੱਡ ਕੇ ਆਪਾਂ ਨਿੱਘਾ ਪਾਣੀ ਕੱਢ ਲੈਂਦੇ ਹਾਂ ਭਾਂਡਿਆਂ ਵਾਸਤੇ, ਪਰ ਫਿਰ ਵੀ ਭਾਂਡਿਆਂ ਦੇ ਉੱਪਰੋਂ ਉਨੀ ਚਮਕ ਨਹੀਂ ਆਉਂਦੀ। ਇੱਕ ਤਾਂ ਧੁੱਪ ਨਹੀਂ ਲੱਗਦੀ ਹੈਗੀ ਤੇ ਇੱਕ ਫਿਰ ਠੰਡੇ ਪਾਣੀ ਦੇ ਨਾਲ ਆਪਾਂ ਜਦੋਂ ਭਾਂਡੇ ਧੋਣੇ ਉਨੀ ਚਮਕ ਨਹੀਂ ਆਉਂਦੀ, ਨਾ ਹੀ ਭਾਂਡੇ ਚੰਗੀ ਤਰ੍ਹਾਂ ਸਾਫ਼ ਹੁੰਦੇ ਨੇ। ਵੀ ਗਰਮ ਪਾਣੀ ਦੇ ਨਾਲ ਹਨਾ ਵੀ ਭਾਂਡੇ ਜ਼ਿਆਦਾ ਵਧੀਆ ਸਾਫ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਆਪਾਂ ਸਾਰੇ ਜਾਣੀ ਕਿ ਆਪਦਾ ਬਾਕੀ ਤਾਂ ਸਾਰੀ ਜਿਹੜੀ ਆਪਣੀ ਡਸਟਿੰਗ ਵਗੈਰਾ ਹੋ ਚੁੱਕੀ ਸੀਗੀ ਤੇ ਬਸ ਇਕੱਲਾ ਰਹਿ ਗਿਆ ਝਾੜੂ। ਤੇ ਹੁਣ ਮੈਂ ਇੱਥੇ ਪਹਿਲਾਂ ਲਗਾ ਰਹੀ ਹਾਂ ਝਾੜੂ। ਝਾੜੂ ਲਗਾ ਕੇ ਫਿਰ ਮੈਂ ਭਾਂਡੇ ਵਗੈਰਾ ਸਾਫ਼ ਕਰੂੰਗੀ ਤੇ ਉਸ ਤੋਂ ਬਾਅਦ ਫਿਰ ਪੋਚਿਆਂ ਦਾ ਹਾਲ ਦੇਖੂੰਗੀ ਵੀ ਲਾਉਂਗੀ ਕਿ ਨਹੀਂ, ਅੱਜ ਮਿਸ ਕਰੂੰਗੀ, ਕਿਉਂਕਿ ਜੇ ਮੌਸਮ ਇਸ ਤਰ੍ਹਾਂ ਦਾ ਰਿਹਾ ਫਿਰ ਤਾਂ ਨਹੀਂ ਮੈਂ ਲਾਉਂਦੀ, ਕਿਉਂਕਿ ਮੈਂ ਤਾਂ ਵੈਸੇ ਨਿੱਘੇ ਪਾਣੀ ਦੇ ਨਾਲ ਪੋਚਾ ਲਗਾ ਦਿਆਂ, ਪਰ ਫਿਰ ਇਸ ਤਰ੍ਹਾਂ ਹੁੰਦਾ ਵੀ ਹੈ ਨਾ ਠੰਡ ਕਰਕੇ ਸਾਰੇ ਉਵੇਂ ਬੈਠੇ ਹੁੰਦੇ ਵਿੱਚ ਤੇ ਫਿਰ ਔਖਾ ਹੋ ਜਾਂਦਾ ਹੈ ਨਾ ਵਿੱਚ। ਉਸੇ ਤਰ੍ਹਾਂ ਜੇ ਪੱਖਾ ਨਹੀਂ ਛੱਡਦੀ ਹੈਗੀ ਤਾਂ ਫਿਰ ਇਹ ਸੁੱਕਣਾ ਨਹੀਂ ਹੈਗਾ ਹੈ ਨਾ, ਕਿਹੜਾ ਧੁੱਪ ਲੱਗੀ ਹੈ। ਜੇ ਪੱਖਾ <laughs> ਮੈਨੂੰ ਛੱਡਣ ਨਹੀਂ ਦੇਣਾ, ਜਦੋਂ ਬੈਠੇ ਹੋਏ ਉਹਨਾਂ ਨੂੰ ਠੰਡ ਚੜੂਗੀ, ਤਾਂ ਕਰਕੇ ਫਿਰ ਮੈਂ ਹਜੇ ਪੋਚਾ ਨਹੀਂ ਲਗਾਉਂਦੀ, ਝਾੜੂ ਲਗਾ ਕੇ ਪਹਿਲਾਂ ਮੈਂ ਭਾਂਡੇ ਵਗੈਰਾ ਸਾਫ਼ ਕਰੂੰਗੀ।
ਤੇ ਉਸ ਤੋਂ ਬਾਅਦ ਫਿਰ ਆਪਾਂ ਰਸੋਈ ਦੀ ਜਿਹੜੀ ਸਾਫ਼ ਸਫਾਈ ਉਹ ਕਰਾਂਗੇ। ਤੇ ਹਾਂਜੀ, ਆਪਾਂ ਜਿਵੇਂ ਭਾਂਡੇ ਵਗੈਰਾ ਸਾਰੇ ਸਾਫ਼ ਕਰਕੇ ਤੇ ਬਾਕੀ ਹੁਣ ਮੈਂ ਭਾਂਡੇ ਲੈ ਆਂਦੇ ਸੀ ਅੰਦਰ, ਹੁਣ ਮੈਂ ਕਰਦੀ ਹਾਂ ਜੀ ਗੈਸ ਸਾਫ਼, ਸਲੈਬ ਵਗੈਰਾ ਸਾਫ਼ ਕਰਦੀ ਹਾਂ। ਤੇ ਮੈਂ ਕੁਛ ਪਾਣੀ ਗਰਮ ਜਿਹੜਾ ਇੱਧਰ ਬੱਠਲ ਦੇ ਵਿੱਚ ਪਾ ਕੇ ਪਾ ਲਿਆ ਸੀਗਾ, ਜਾਣੀ ਕਿ ਇੱਥੇ ਰੱਖ ਲਿਆ। ਪਹਿਲਾਂ ਮੈਂ ਭਾਂਡੇ ਜਿਹੜੇ ਸਾਫ਼ ਕੀਤੇ ਸਾਰੇ ਆਪਾਂ ਲਾ ਦਈਏ, ਸਾਰੇ ਭਾਂਡੇ ਰੈਕ ਦੇ ਵਿੱਚ ਲਗਾ ਕੇ, ਤੇ ਉਸ ਤੋਂ ਬਾਅਦ ਫਿਰ ਆਪਾਂ ਜਿਵੇਂ ਗੈਸ ਵਗੈਰਾ ਸਾਫ਼ ਕਰਦੇ ਹਾਂ, ਸਲੈਬ, ਕਿਉਂਕਿ ਇੱਥੇ ਵੀ ਜਿੱਦਾਂ ਤੇਲ ਦੀ ਭਾਫ ਜੀ ਹੁੰਦੀ ਹੈ ਨਾ, ਜਿੱਦਾਂ ਪਕੌੜੇ ਆਪਾਂ ਵੀ ਤਲ ਰਹੇ ਸੀਗੇ ਹੈ ਨਾ, ਉਹਦੀ ਭਾਫ ਜੀ ਦੇ ਨਾਲ ਅਤੇ ਥੰਧਿਆਈ ਜੀ ਹੋ ਜਾਂਦੀ ਹੈ ਸਾਰੀ ਰਸੋਈ ਦੇ ਵਿੱਚ, ਯਾਨੀ ਕਿ ਸਲੈਬ 'ਤੇ ਹੈ ਨਾ, ਅਤੇ ਪਿਛਲੇ ਇੱਦਾਂ ਕੰਧ ਦੇ ਉੱਪਰ ਸਾਰਾ ਸਾਫ਼ ਕਰਦੇ ਹਾਂ। ਪਹਿਲਾਂ ਭਾਂਡੇ ਸਾਰੇ ਆਪਾਂ ਰੱਖ ਲਈਏ ਇੱਥੇ। ਭਾਂਡੇ ਰੱਖਣ ਤੋਂ ਬਾਅਦ ਫਿਰ ਆਪਾਂ ਜਿਹੜੀ ਸਾਫ਼ ਸਫਾਈ ਇਹ ਕਰਦੇ ਹਾਂ ਜੀ। ਲਓ ਜੀ, ਆਪਾਂ ਭਾਂਡੇ ਜਿਹੜੇ ਸੀਗੇ ਸਾਰੇ ਰੈਕ ਦੇ ਵਿੱਚ ਲਗਾਤੇ ਤੇ ਹੁਣ ਆਪਾਂ ਲੱਗ ਗਏ ਹਾਂ ਗੈਸ ਸਾਫ਼ ਕਰਨ। ਤੇ ਗੈਸ ਆਪਾਂ ਕਰਾਂਗੇ ਜੀ ਸਾਬਣ ਦੇ ਨਾਲ ਪਹਿਲਾਂ ਸਾਫ਼ ਚੰਗੀ ਤਰ੍ਹਾਂ ਤੇ ਗਰਮ ਪਾਣੀ ਦੇ ਨਾਲ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਇਹਨੂੰ ਸਾਫ਼ ਚੰਗੀ ਤਰ੍ਹਾਂ। ਤੇ ਇੱਦਾਂ ਮੈਂ ਸਲੈਬ ਦੇ ਉੱਪਰ ਵੀ ਨੀਚੇ ਥੋੜ੍ਹੀ ਜਿਹੀ ਸਾਬਣ ਵਗੈਰਾ ਲਗਾ ਲਈ ਸੀਗੀ, ਜਿੱਥੇ ਕਈ ਵਾਰੀ ਘਿਓ ਤੇਲ ਕੁਛ ਹੈ ਨਾ ਡੁੱਲਦਾ ਤੇ ਫਿਰ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ। ਤੇ ਲਓ ਜੀ, ਆਪਾਂ ਹੁਣ ਗਰਮ ਪਾਣੀ ਦੇ ਵਿੱਚ ਕੱਪੜਾ ਜਿਹੜਾ ਭਿਉਂ ਕੇ ਤੇ ਹੁਣ ਉਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਕੱਪੜੇ ਨੂੰ ਉਹਦੇ ਨਾਲ ਜਿਹੜੀ ਸਾਬਣ ਲੱਗੀ ਸੀ ਗੈਸ 'ਤੇ ਉਹ ਸਾਫ਼ ਕਰਦੇ ਹਾਂ ਬਿਲਕੁਲ। ਤੇ ਉਸ ਤੋਂ ਬਾਅਦ ਫਿਰ ਆਪਾਂ ਸਲੈਬ ਵਗੈਰਾ ਸਾਫ਼ ਕਰਾਂਗੇ। ਪਹਿਲਾਂ ਗੈਸ ਨੂੰ ਸਾਫ਼ ਕਰ ਲਈਏ ਤੇ ਫਿਰ ਆਪਾਂ ਜਿਹੜੀ ਸਲੈਬ ਉਹ ਵੀ ਸਾਫ਼ ਕਰ ਦਿੰਦੇ ਹਾਂ। ਇੱਥੇ ਅੱਜ ਮੈਨੂੰ ਪੂਰਾ ਦਿਨ ਹੀ ਲੰਘ ਗਿਆ ਸੀ ਮੈਨੂੰ ਸਾਰਾ ਇਹ ਕੰਮ ਕੁਮ ਕਰਦੀ ਨੂੰ। ਫਿਲਹਾਲ ਮੈਂ ਪੋਚੇ ਨਹੀਂ ਲਗਾਏ ਸੀ ਅੱਜ ਤੇ ਨਾ ਹੀ ਮੈਂ ਕੱਪੜੇ ਧੋਤੇ ਸੀ ਅੱਜ, ਤੇ ਫਿਰ ਵੀ ਮੈਨੂੰ ਵੱਜ ਗਏ 4। ਤੇ ਜਦੋਂ ਮੈਂ ਬਸ ਇੱਥੋਂ ਸਾਫ਼ ਸਫਾਈ ਕਰਕੇ ਹਜੇ ਹਟੀ ਸੀ ਜਾਣੀ ਕਿ, ਤੇ ਉਸ ਤੋਂ ਬਾਅਦ ਫਿਰ ਭੂਆ ਜੀ ਆ ਗਏ ਤੇ ਫਿਰ ਉਹਨਾਂ ਕੋਲੇ ਬੈਠੇ ਰਹੇ ਕਿੰਨਾ ਟਾਈਮ। ਤੇ ਉਸ ਤੋਂ ਬਾਅਦ ਵੱਜ ਕੇ ਸਾਨੂੰ ਅੱਜ ਮੱਝਾਂ ਨੂੰ ਸੰਨੀ ਵਗੈਰਾ ਕਰਨੀ ਸੀ ਜਿਹੜੀ ਆਪਾਂ, ਤੇ ਉਹ ਵੀ 3 ਵੱਜ ਗਏ ਸੀਗੇ। ਫਿਰ ਮੈਂ 3, 3:30 ਵਜੇ ਫਿਰ ਜਾ ਕੇ ਅਸੀਂ ਮੱਝਾਂ ਨੂੰ ਸੰਨੀ ਕੀਤੀ। ਕਾਫੀ ਟਾਈਮ ਲੱਗ ਗਿਆ ਸੀਗਾ ਹੈ ਨਾ, ਤੇ ਭੂਆ ਬੈਠੇ ਰਹੇ ਕਾਫੀ ਟਾਈਮ, ਤੇ ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਮੈਨੂੰ ਲੱਗ ਗਿਆ ਟਾਈਮ। ਤੇ ਇਸ ਤੋਂ ਅੱਗੇ ਫਿਰ ਕੋਈ ਵੀ ਜਿਹੜੀ ਵੀਡੀਓ ਨਹੀਂ ਬਣੀਗੀ, ਕਿਉਂਕਿ ਇੱਕ ਤਾਂ ਠੰਡ ਹੋ ਜਾਂਦੀ ਹੈ ਜੀ, ਤੇ ਇੱਕ ਫਿਰ ਜਦੋਂ ਕਈ ਵਾਰੀ ਕੋਈ ਹੈ ਨਾ ਆ ਜਾਂਦਾ ਹੈ ਨਾ ਕੋਈ ਭੈਣ ਭਰਾ, ਫਿਰ ਐਂ ਹੋ ਜਾਂਦਾ ਹੈ ਨਾ ਵੀ ਜਦੋਂ ਅਗਲਾ ਤਾਂ ਆਪਦਾ ਕੰਮ ਛੱਡ ਕੇ ਆਇਆ ਤੇ ਆਪਾਂ ਵੀਡੀਓ ਦੇ ਚੱਕਰ 'ਚ ਤੁਰੇ ਫਿਰੀਏ, ਫਿਰ ਇਸ ਤਰ੍ਹਾਂ ਠੀਕ ਨਹੀਂ ਲੱਗਦਾ ਵੀ ਚੱਲ 10 ਮਿੰਟ ਆਪਾਂ ਹੈ ਨਾ ਭੈਣ ਭਰਾ ਨਾਲ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ।
ਤੇ ਲਓ ਜੀ, ਆਪਾਂ ਜਿਵੇਂ ਇੱਧਰੋਂ ਸਾਰੀ ਸਲੈਬ ਵਗੈਰਾ ਕਰਤੀ ਸਾਫ਼, ਤੇ ਉਸ ਤੋਂ ਬਾਅਦ ਫਿਰ ਨਾ ਮੇਰਾ ਮਨ ਜਿਹਾ ਕੀਤਾ, ਕਿਉਂਕਿ ਇਹ ਹੈਗੀ ਆ ਜਿਹੜੀ ਇਹ ਵਾਲੀ ਰੈਕ ਆ ਜੀ, ਤੇ ਇਹਦੇ ਉੱਪਰ ਨਾ ਘੱਟਾ ਜਿਹਾ ਥੋੜ੍ਹਾ ਜਿਹਾ ਜ਼ਿਆਦਾ ਜੰਮ ਜਾਂਦਾ, ਕਿਉਂਕਿ ਇਹਦਾ ਕਲਰ ਜਿਹੜਾ ਕਾਫੀ ਕਲਰ ਕਰਕੇ ਉਹਦੇ ਉੱਪਰ ਥੋੜ੍ਹਾ ਜਿਹਾ ਜ਼ਿਆਦਾ ਹੈ ਨਾ ਮਹਿਸੂਸ ਹੁੰਦਾ ਛੇਤੀ। ਜਿੱਦਾਂ ਸਾਰੇ ਆਪਣੇ ਗੇਟ ਹੈ ਨਾ ਬਾਰਾਂ ਦੇ ਉੱਪਰ, ਬਾਰੀਆਂ ਦੇ ਉੱਪਰ ਹੈ ਨਾ ਇਹ ਕਲਰ ਹੋਇਆ ਤਾਂ ਉਹਨਾਂ ਦੇ ਉੱਪਰ ਵੀ ਬਹੁਤ ਛੇਤੀ ਇੱਦਾਂ ਘੱਟਾ ਜਿਹੜਾ ਹੈ ਨਾ ਉਹ ਦੱਕ ਦਿੰਦਾ, ਜਾਣੀ ਕਿ ਕਹਿ ਲਓ ਹੈ ਨਾ ਮਹਿਸੂਸ ਹੁੰਦਾ ਹੈ ਜਿਸ ਤਰ੍ਹਾਂ ਵੀ ਹੈ ਨਾ ਥੋੜ੍ਹਾ ਜਿਹਾ ਵੀ ਉਹਦੇ ਉੱਤੇ ਗਰਦਾ ਪੈ ਜੇ ਤਾਂ ਉਹਦੇ ਜਦ ਹੀ ਪਤਾ ਲੱਗਦਾ ਹੈ ਨਾ ਵੀ ਇੱਥੇ ਹੈ ਨਾ ਕਿੰਨਾ ਗੰਦਾ ਲੱਗ ਰਿਹਾ ਹੁੰਦਾ। ਇਸ ਤਰ੍ਹਾਂ ਮੈਨੂੰ ਇਹ ਵੀ ਜ਼ਿਆਦਾ ਲੱਗੀ, ਫਿਰ ਮੈਂ ਸਾਰੇ ਇਹਨੂੰ ਵੀ ਸਾਫ਼ ਕੀਤਾ ਵੀ ਜਾਣੀ ਕਿ ਸਾਰਾ ਸਮਾਨ ਉੱਪਰੋਂ ਉਤਾਰ ਕੇ ਇਹਨੂੰ ਵੀ ਸਾਫ਼ ਕਰਤਾ ਚੰਗੀ ਤਰ੍ਹਾਂ। ਤੇ ਆਪਣੀ ਜਿਹੜੀ ਰਸੋਈ ਆ ਬਿਲਕੁਲ ਹੋ ਚੁੱਕੀ ਹੈ ਜੀ ਕਲੀਨ, ਤੇ ਨੀਚੇ ਵੀ ਪੋਚਾ ਲਗਾਤਾ ਸੀ ਇਕੱਲੀ ਰਸੋਈ ਦੇ ਵਿੱਚ ਮੈਂ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਹਾਂਜੀ, ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ Sat Sri akal ji. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.